ਕਣਕ ਖੇਤਾਂ 'ਚ ਬੀਜੂਗਾ।
ਠੀਕ ਹੈ ਜੀ।
ਜੇ ਕਣਕ ਖਰੀਦ ਬੀਜਣ ਤੋਂ ਬਾਅਦ, ਹਾਂਜੀ, ਪ੍ਰਾਈਵੇਟ ਖਰੀਦ ਹੋ ਗਈ, ਹਾਂਜੀ, ਤਾਂ ਜਿਹੜੀ ਕਣਕ 81 ਕਰੋੜ ਬੰਦੇ ਨੂੰ ਮਿਲ ਰਹੀ ਹੈ ਪੂਰੇ ਇੰਡੀਆ ਦੇ ਵਿੱਚ, ਹਾਂਜੀ, ਤਾਂ ਕਣਕ ਉਸ ਦਿਨ ਹੀ ਬੰਦ।
ਬੰਦ।
ਜੇ ਸਰਕਾਰੀ ਖਰੀਦ ਹੋਊਗੀ, ਹਾਂਜੀ, ਤਾਂ ਗਰੀਬਾਂ ਕੋਲੇ, ਜਿਹੜਾ 81 ਕਰੋੜ ਬੰਦੇ ਗਰੀਬ ਨੇ, ਉਹਨਾਂ ਕੋਲੇ ਤਾਂ ਪਹੁੰਚੂਗੀ, ਜੇ 81 ਕਰੋੜ ਬੰਦੇ ਇਸ ਕਰਕੇ ਪਹੁੰਚੂਗੀ, ਜੇ ਸਰਕਾਰੀ ਖਰੀਦ ਹੋਊਗੀ।
ਹਾਂਜੀ।
ਜੇ ਪਰਾਲੀ, ਜਿਵੇਂ ਹੁਣ ਮੋਦੀ ਕਹਿ ਰਿਹਾ ਹੈ ਵੀ ਅਸੀਂ ਮੰਡੀਆਂ ਤੋੜਨੀਆਂ ਨੇ ਜੀ, ਹਾਂਜੀ, ਗਰੀਬਾਂ ਨੂੰ ਕੋਈ ਕਣਕ ਕਿੱਥੋਂ ਆਊਗੀ?
ਬਿਲਕੁਲ ਜੀ।
ਕਣਕ ਤਾਂ ਉਹ ਕਿੱਥੋਂ ਆ ਰਹੀ ਹੈ? ਸਰਕਾਰੀ ਮਹਿਕਮੇ ਖਰੀਦਦੇ ਨੇ, ਪੰਜ ਮਹਿਕਮੇ ਨੇ ਜਿਵੇਂ ਪੰਜਾਬ ਦੇ ਆਪਣੇ, ਉਹ ਖਰੀਦ ਕਰਦੇ ਨੇ। ਸਰਕਾਰੀ ਖਰੀਦ ਤੋਂ ਬਾਅਦ ਉਹ ਲੋਕਾਂ ਕੋਲੇ ਫ੍ਰੀ ਕਣਕ ਅਸੀਂ ਵੰਡਦੇ ਹਾਂ, ਸਾਡੇ ਕੋਲ ਤਾਂ ਸਰਕਾਰੀ ਮਹਿਕਮਾ ਭੇਜਦਾ ਹੈ। ਜੇ ਪ੍ਰਾਈਵੇਟ ਹੋ ਗਈ, ਭੁੱਖੇ ਮਰ ਜਾਣਗੇ।
ਬਿਲਕੁਲ ਜੀ।
ਪੂਰਾ ਭਾਰਤ ਭੁੱਖਾ ਮਰ ਜੂਗਾ। ਤੁਸੀਂ ਐਤਕੀ ਦੇਖ ਲਓ, ਜਿਹੜੀ ਪਿਛਲੀ ਵਾਰੀ ਵੰਡ ਹੋਈ ਹੈ, ਖਰੀਦ ਹੋਈ ਹੈ, ਹਾਂਜੀ, 20-25% ਕਿਸਾਨਾਂ ਨੇ ਸਿੱਧੀ ਪ੍ਰਾਈਵੇਟ ਵੇਚਤੀ 10 ਰੁਪਈਆਂ ਦੇ ਲਾਲਚ ਨਾਲ।
ਓਕੇ।
ਅੱਜ ਪੰਜਾਬ ਦੇ ਵਿੱਚ ਜਿਹੜੇ ਮੁੱਲ ਆਟਾ ਲੈਂਦੇ ਨੇ, ਉਹਨਾਂ ਨੂੰ ਪਤਾ ਹੈ ਵੀ ਕੀ ਰੇਟ ਹੈ। ਜਿਹਦੇ ਘਰੇ ਕਣਕ ਲੈਤੀ ਹੋਈ ਉਹਨੂੰ ਥੋੜੀ ਪਤਾ ਹੈ। 40 ਰੁਪਏ ਕਿਲੋ ਹੈ ਹਜੇ 20% ਕਣਕ ਦੀ ਖਰੀਦ ਹੋਈ ਹੈ ਪ੍ਰਾਈਵੇਟ।
ਜੀ।
ਜੇ 100% ਖਰੀਦ ਪ੍ਰਾਈਵੇਟ ਹੋ ਗਈ, ਮੰਡੀਆਂ ਟੁੱਟ ਗਈਆਂ, ਸਾਰੇ ਮਹਿਕਮੇ ਖਤਮ। ਮਹਿਕਮੇ ਤੋਂ ਕੀ ਕਰਾਉਣਾ ਹੈ? ਉਹ ਜੇ ਕਣਕ ਹੈ, ਜੀਰੀ ਹੈ, ਤਾਂ ਮਹਿਕਮੇ ਨੇ। ਅੱਛਾ। ਨਹੀਂ ਤਾਂ ਮਹਿਕਮੇ ਨਹੀਂ, ਮਹਿਕਮੇ ਤੋਂ ਕਰਾਉਣਾ ਕੀ ਹੈ? ਉਹ ਕਣਕ ਜੀਰੀ ਖਰੀਦ ਹੀ ਰਹੇ ਨੇ। ਪਹਿਲੀ ਗੱਲ ਤਾਂ ਪੰਜ ਮਹਿਕਮੇ ਖਤਮ, ਅੱਛਾ ਜੀ। ਐਫਸੀਆਈ ਖਤਮ, ਕਾਰਡ ਹੋਲਡਰਾਂ ਨੂੰ ਕਣਕ ਖਤਮ।
ਓਕੇ। ਜਿਹੜਾ ਰੁਪਈਏ ਵਾਲੀ ਤੇ ਖਰੀਦਦੇ ਬਣਾ, ਉਹ ਵੀ ਖਤਮ ਨਾਲ ਹੀ।
ਖਤਮ। ਕਣਕ ਤਾਂਹੀਓ ਆ ਰਹੀ ਹੈ ਜੇ ਸਰਕਾਰੀ ਖਰੀਦ ਹੋ ਰਹੀ ਹੈ।
ਹਾਂਜੀ।
ਜਿਹੜੀ ਕਣਕ ਐਤਕੀ 20% ਦੇ ਨਾਲ, ਹਾਂਜੀ, 40 ਰੁਪਏ ਕਿਲੋ ਆਟਾ ਮਿਲ ਰਿਹਾ ਹੈ। ਜੇ ਜਾਂ ਐਤਕੀ ਖਰੀਦ ਮੰਨ ਲਓ ਪ੍ਰਾਈਵੇਟ ਹੋ ਗਈ, 100 ਰੁਪਏ ਆਟਾ ਪੰਜਾਬ 'ਚ ਨਹੀਂ ਮਿਲਣਾ, ਬਾਹਰਲੇ ਸੂਬਿਆਂ 'ਚ ਤਾਂ ਕਣਕ ਦੇਖਣ ਨੂੰ ਨਹੀਂ ਮਿਲਣੀ ਪ੍ਰਾਈਵੇਟ। 200 ਰੁਪਏ ਕਿਲੋ ਬਾਹਰ ਵਿਕੂਗਾ, ਪੰਜਾਬ ਦੇ ਵਿੱਚ 100 ਰੁਪਏ ਕਿਲੋ ਆਟਾ ਹੋ ਜਾਊਗਾ। ਅੱਛਾ। ਇਹ ਮੈਂ ਪੰਜਾਬ ਦੇ 3 ਕਰੋੜ ਦੀ ਆਬਾਦੀ ਨੂੰ ਅਪੀਲ ਕਰਦਾ।
ਹਾਂਜੀ।
1.5 ਕਰੋੜ ਬੰਦੇ ਨੂੰ ਕਣਕ ਮਿਲਦੀ ਹੈ, ਉਹਨਾਂ ਨੂੰ ਅਪੀਲ ਕਰਦਾ। 18,000 ਸਾਡਾ ਡਿਪੂ ਹੋਲਡਰ ਹੈ, ਉਹਨਾਂ ਨੂੰ ਅਪੀਲ ਕਰਦਾ ਵੀ ਆਪਣਾ ਰੁਜ਼ਗਾਰ ਤਾਂ ਬਚੂਗਾ ਜੇ ਆਪਾਂ ਕਿਸਾਨਾਂ ਦੀ ਮਦਦ ਕਰਾਂਗੇ, ਆਪਣੀਆਂ ਹੱਕਾਂ ਲਈ ਲੜਾਂਗੇ।
ਖਤਮ
ਸਾਡੇ ਜਗਜੀਤ ਸਿੰਘ ਜੀ ਡੱਲਾ ਪ੍ਰਧਾਨ ਸਾਹਿਬ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੇ ਨਾਲ ਖੜਾਂਗੇ, ਨਾਲ ਧਰਨੇ ਤੇ ਬੈਠਾਂਗੇ, ਪੂਰੀ ਸਪੋਰਟ ਕਰਾਂਗੇ। ਕਾਰਡ ਹੋਲਡਰ, ਡਿਪੂ ਹੋਲਡਰ, ਜਿਹੜੇ ਪੂਰੇ ਪੰਜਾਬ ਵਸਦਾ ਆਪਣਾ, ਉਹਨਾਂ ਨੂੰ ਅਪੀਲ ਹੈ ਵੀ ਇਹ ਧਰਨੇ ਵਿੱਚ ਜ਼ਰੂਰ ਪਹੁੰਚਣਾ ਚਾਹੀਦਾ ਹੈ, ਕਿਉਂਕਿ ਕੱਲੀ ਇਹ ਕਣਕ ਦੀ ਮਸਲਾ ਨਹੀਂ ਹੈਗਾ।
ਹਾਂਜੀ।
ਪਾਣੀ ਦਾ ਵੀ ਮਸਲਾ ਹੈ।
ਹਾਂਜੀ।
ਪਾਣੀ ਖਰਾਬ ਹੋਇਆ ਪਿਆ, ਕੈਂਸਰ, ਬਿਲਕੁਲ। ਹਰ ਇੱਕ ਘਰ ਛੱਡ ਕੇ ਕੈਂਸਰ ਹੈ ਪੰਜਾਬ ਦੇ ਵਿੱਚ।
ਬਿਲਕੁਲ ਜੀ।
ਪਾਣੀ ਖਰਾਬ ਹੋ ਗਿਆ, ਪੰਜਾਬ ਦੀ ਜਵਾਨੀ ਨਸ਼ੇ ਨੇ ਖਤਮ ਕਰਤੀ। ਚਿੱਟਾ ਜਿੱਥੋਂ ਮਰਜ਼ੀ ਤੁਸੀਂ
ਖਰੀਦ ਲਓ।
ਹਾਂਜੀ, ਜਿੱਥੋਂ
ਤੁਹਾਨੂੰ ਆਟਾ ਨਹੀਂ ਮਿਲੂਗਾ।
ਆਟਾ ਨਹੀਂ ਮਿਲੂਗਾ।
ਤੁਹਾਨੂੰ ਚਿੱਟਾ ਮਿਲੂਗਾ।
ਚਿੱਟਾ ਜ਼ਰੂਰ ਮਿਲ ਜਾਊਗਾ।
ਜਿਹੜਾ ਆਟਾ ਹੈ, ਤੁਹਾਨੂੰ ਨਹੀਂ ਮਿਲੂਗਾ।
ਬਿਲਕੁਲ, ਕਿਉਂਕਿ ਆਟਾ ਤੇ ਖਤਮ ਹੋ ਰਿਹਾ, ਕਿਸਾਨ
ਜਿਹੜਾ ਤੁਹਾਡਾ ਉਹ ਹੈ, ਜਿੱਥੇ ਤੁਸੀਂ ਕਹੋਗੇ, ਤੁਹਾਡੇ ਘਰੇ ਪਹੁੰਚੂਗਾ, 5 ਮਿੰਟ ਤੋਂ ਪਹਿਲਾਂ ਪਹੁੰਚੂਗਾ।
ਹਾਂਜੀ,
ਸ਼ਰਾਬ ਹੈ, ਤੁਹਾਡੇ ਘਰੇ ਜਦੋਂ ਕਹੋਗੇ 10 ਮਿੰਟਾਂ ਬਾਅਦ।
ਠੇਕਾ ਹਰ ਮੋੜ ਤੇ ਖੋਲ੍ਹ ਦਿੱਤਾ।
ਠੇਕੇ ਤਾਂ ਖੁੱਲ੍ਹੇ ਹੋਏ ਨੇ ਜੀ, ਉਹੀ ਹੋਮ ਡਿਲੀਵਰੀ ਹੈ। ਜਦੋਂ ਫੋਨ ਕਰੋ ਤੁਸੀਂ, ਹਰ ਪਿੰਡ ਦੇ ਵਿੱਚ 50 ਮੁੰਡੇ ਸ਼ਰਾਬ ਹੀ ਵੇਚ ਰਹੇ ਨੇ, 50 ਮੁੰਡੇ ਚਿੱਟਾ ਹੀ ਵੇਚ ਰਹੇ ਨੇ। ਪੰਜਾਬ ਦਾ ਬੇੜਾ ਗਰਕ ਹੈ। ਜੇ ਜਵਾਨੀ ਬਚਾਉਣੀ ਹੈ ਪੰਜਾਬ ਦੀ, ਪਾਣੀ ਬਚਾਉਣਾ ਹੈ ਪੰਜਾਬ ਦਾ, ਜੇ ਕਿਸਾਨ ਬਚਾਉਣਾ ਹੈ, ਜ਼ਮੀਨ ਬਚਾਉਣੀ ਹੈ, ਫਸਲ ਬਚਾਉਣੀ ਹੈ, ਤਾਂ ਆਪਾਂ ਨੂੰ ਬਾਰਡਰਾਂ ਤੇ ਧਰਨੇ ਲਾਉਣੇ ਪੈਣਗੇ।
ਕਿਸਾਨ ਬਚਾਉਣਾ।
ਮੋਦੀ ਦੇ ਵਿਰੁੱਧ ਲੜਨਾ ਪਊਗਾ, ਜਿਹੜੀ ਬੁੱਚੜ ਸਰਕਾਰ ਹੈ ਉਹਦੇ ਵਿਰੁੱਧ ਲੜਨਾ ਪਊਗਾ। ਅੱਜ ਮੈਂ ਇਹ ਅਪੀਲ ਕਰਦਾ ਵੀ ਪੂਰੇ ਪੰਜਾਬ ਨੂੰ ਧਰਨੇ ਵਿੱਚ ਸ਼ਾਮਲ ਹੋ ਕੇ
ਬਿਲਕੁਲ ਜੀ। ਆਹ ਦੇਖੋ, ਹਰ ਪੇਸ਼ੇ ਵਾਲਾ ਬੰਦਾ, ਫੌਜੀ ਵੀ ਇੱਥੇ ਬੈਠ ਗਏ, ਡਿਪੂ ਹੋਲਡਰ ਵੀ ਆ ਗਏ, ਡਰਾਈਵਰ ਵੀ ਆ ਗਏ, ਸਾਰੀ ਸੰਸਥਾਵਾਂ ਸਪੋਰਟ ਕਰਨ ਵਾਸਤੇ ਇੱਥੇ ਪਹੁੰਚ ਰਹੀਆਂ ਨੇ। ਤੁਸੀਂ ਦੇਖੋ, ਕਹਿੰਦੇ ਸਾਡਾ ਜਿਹੜਾ ਵਪਾਰ ਹੈ, ਸਾਡਾ ਜਿਹੜਾ ਪੇਸ਼ਾ ਹੈ, ਉਹ ਕਿਸਾਨਾਂ ਤੇ ਹੀ ਆਧਾਰਿਤ ਹੈ, ਕਿਸਾਨਾਂ ਦੇ ਉੱਤੇ ਹੀ ਨਿਰਭਰ ਆ। ਮੰਨ ਲਓ ਕਿ ਜੇ ਇਹ ਖਤਮ ਤੇ ਆਪਾਂ ਵੀ ਖਤਮ। ਤੇ ਫੌਜੀ ਵੀ ਵੀਰ ਦੇਖੋ ਤੁਸੀਂ, ਇੱਥੇ ਕੈਂਪ ਲਾ ਰਹੇ ਆਪਣਾ, ਹਨਾ, ਇਹ ਵੀ ਕੈਂਪ ਫਿੱਟ ਕਰ ਰਿਹਾ ਤੇ ਅੱਜ ਇਹ ਵੀ ਸਪੋਰਟ ਚ ਆਇਆ, ਡਿਪੂ ਹੋਲਡਰ ਵੀ ਵੀਰ ਪੰਜਾਬ ਦੇ, ਹਨਾ। ਇਹਨਾਂ ਨੂੰ ਭਾਈ ਸਾਹਿਬ, ਕਿਤੇ ਮਨ 'ਚ ਡਰ ਤੇ ਨਹੀਂ ਕਿਤੇ ਸਰਕਾਰ ਸਾਡਾ ਡਿਪੂ ਦਾ ਉਹ ਨਾ ਖੋਲ੍ਹੇ ਕੱਲ੍ਹ ਨੂੰ, ਕਿਤੇ ਕਾਰਡ ਹੀ ਨਾ ਤੁਹਾਡਾ ਬੰਦ ਕਰ ਕਿਸੇ ਹੋਰ ਨੂੰ ਦੇ ਦੇ?
ਜਿਹੜੀ ਡਰ ਦੀ ਗੱਲ ਹੈ, ਮੇਰਾ ਪਿੰਡ ਹੈ ਕਾਂਝਲਾ।
ਹਾਂਜੀ। ਹਾਂਜੀ।
ਧੂਰੀ ਹਲਕੇ 'ਚ ਪੈਂਦਾ ਹੈ, ਮੁੱਖ ਮੰਤਰੀ ਦੇ ਹਲਕੇ 'ਚ ਮੇਰਾ ਪਿੰਡ ਹੈ।
ਅੱਛਾ ਜੀ।
ਜਦੋਂ ਦੀ ਸਰਕਾਰ ਬਣੀ ਹੈ, ਉਦੋਂ ਦੀ ਧਰਨੇ ਲਾ ਰਿਹਾ, ਹਾਈ ਕੋਰਟ 'ਚ ਜਾ ਰਿਹਾ। ਚਾਹੇ ਮੋਦੀ ਦੇ ਵਿਰੁੱਧ ਲੜਨਾ ਪਵੇ, ਚਾਹੇ ਇਹਦੇ ਵਿਰੁੱਧ ਲੜਨਾ ਪਵੇ, ਕੋਈ ਡਰ ਨਹੀਂ। ਜਦੋਂ ਅਸੀਂ ਆਪਦੇ ਲਈ ਨਹੀਂ ਲੜ ਸਕਦੇ, ਆਪਦੇ ਹੱਕਾਂ ਲਈ ਨਹੀਂ ਲੜ ਸਕਦੇ, ਤਾਂ ਹੋਰ ਕੀ ਕਰਾਂਗੇ? ਜਨਮ ਕਾਹਦੇ ਵਾਸਤੇ ਲਿਆ ਅਸੀਂ?
ਬਿਲਕੁਲ।
ਕੋਈ ਡਰ ਨਹੀਂ, ਪਰ ਜਿਹੜੇ ਆਪਦੇ ਹੱਕ ਨੇ, ਪੰਜਾਬ ਬਚਾਉਣਾ ਹੈ, ਸਾਰੀਆਂ ਮੰਗਾਂ ਨੇਗੀਆਂ, ਅਸੀਂ ਮਰਦੇ ਦਮ ਤੱਕ ਲੜਾਈ ਲੜਾਂਗੇ।
ਬਿਲਕੁਲ ਜੀ, ਆਹ ਸਾਥ ਸਪੋਰਟ।